A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਗੌਰੀ ਸ਼ੰਕਰ ਧਾਮ ਜੋ ਮੰਦਿਰ ਹੈ ਵਾਰਡ ਨੰਬਰ 14 ਕੁਰਾਲੀ ਦੇ ਵਿੱਚ, ਖਾਟੂ ਸ਼ਾਮ ਜੀ ਦੇ ਮੰਦਿਰ ਦੇ ਇਹ ਬਿਲਕੁਲ ਨੇੜੇ ਆ। ਸੋ ਇਸ ਮੰਦਿਰ ਦੇ ਵਿੱਚ ਜੋ ਸ਼ਿਵ ਮਹਾਪੁਰਾਣ ਹੋਣ ਜਾ ਰਹੀ ਹੈ, 22 ਜੁਲਾਈ ਤੋਂ ਸ਼ੁਰੂ ਹੋ ਰਹੀ ਹੈ। ਸੋ ਅੱਜ ਇਸ ਦੀ ਕਲਸ਼ ਯਾਤਰਾ ਕੱਢੀ ਗਈ ਹੈ, ਜੋ ਸੋਢੀ ਬਾਬਾ ਮੰਦਿਰ ਤੋਂ ਲੈ ਕੇ ਗੌਰੀ ਸ਼ੰਕਰ ਧਾਮ ਦੇ ਮੰਦਿਰ ਤੱਕ ਇਹ ਜੋ ਕਲਸ਼ ਯਾਤਰਾ ਕੱਢੀ ਗਈ ਆ। ਸੋ ਤੁਹਾਨੂੰ ਉਸ ਦੀਆਂ ਵੀ ਤਸਵੀਰਾਂ ਦਿਖਾਉਂਦੇ ਆ, ਝਲਕੀਆਂ ਦਿਖਾਉਂਦੇ ਆ ਇਹ ਕਲਸ਼ ਯਾਤਰਾ ਦੀਆਂ, ਅਤੇ ਗੱਲਬਾਤ ਕਰਦੇ ਆ ਇੱਥੇ ਜੋ ਮੁੱਖ ਪ੍ਰਬੰਧਕ ਨੇ ਉਹਨਾਂ ਦੇ ਨਾਲ ਕਿ ਇਹ ਜਿਹੜੀ ਸ਼ਿਵ ਪੁਰਾਣ ਹੈ ਕੌਣ ਕਰ ਰਹੇ ਨੇ ਅਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੋਵੇਗੀ। ਤੇ ਆਓ ਦਿਖਾਉਂਦੇ ਆ ਤੁਹਾਨੂੰ ਇਹ ਪੂਰੀ ਜਾਣਕਾਰੀ।
ओम हरि ओम श्री बाल गोपाल कृष्णाय नमो नमः।
हाँ, चले जाओ, चले जाओ, चले जाओ।
हरि ओम। बोलो विष्णु भगवान की जय, बोलो नारायण भगवान की जय, बोलो शंकर भगवान की जय,
बांके बिहारी लाल की जय,
शिव महापुराण की जय। कोई ना कोई पंडित जी को लगा दो। ओम अखंड मंडलाकारं व्याप्तं येन चराचरम। बस हो गया, हो गया, कोई बात नहीं। ओम ब्रह्मण्य देवाय गो ब्राह्मण हिताय च कृष्णाय गोविंदाय नमो नमः। स्थापयामि, पूजयामि। ओम कलशस्थमुखे विष्णु।
ਰਾਮ ਰਾਮ ਜੀ।
ਗਣਪਤੀ ਮਹਾਰਾਜ ਕੀ ਜੈ। ਬੋਲ ਸ਼ਿਵ ਸ਼ੰਕਰ ਮਹਾਦੇਵ ਕੀ ਜੈ। ਓ ਅਸਾਂ ਸ਼ਿਵਾ ਦਾ ਦਵਾਰਾ ਵੇਖਿਆ, ਅਸਾਂ ਸ਼ਿਵਾ ਦਾ ਦਵਾਰਾ ਵੇਖਿਆ।
ਹਰੀ ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।
शिवाय, हरि ओम नमः शिवाय, ओम नमः शिवाय, हरि ओम नमः।
ਉਹ ਡਮਰੂ ਵਜਾ ਦੇ ਭੋਲਿਆ, ਅੱਜ ਸਭ ਨੂੰ ਨਚਾ ਦੇ ਭੋਲਿਆ। ਉਹ ਨਾਮ ਵਾਲੀ ਮਸਤੀ ਚ ਭੰਗ ਦੇ ਪਿਆਲੇ, ਨਾਮ ਵਾਲੀ ਮਸਤੀ ਚ ਭੰਗ ਦੇ ਪਿਆਲੇ, ਅੱਜ ਸਭ ਨੂੰ ਨਚਾ ਦੇ ਭੋਲਿਆ। ਡਮਰੂ, ਡਮਰੂ ਵਜਾ ਦੇ ਭੋਲਿਆ। ਡਮਰੂ ਵਜਾ ਦੇ ਭੋਲਿਆ।
ਹਾਂਜੀ ਸਨੀ ਜੀ, ਅੱਜ ਕਲਸ਼ ਯਾਤਰਾ ਕੱਢੀ ਗਈ ਹੈ ਤੇ ਆਪਣਾ ਸ਼ਿਵ ਪੁਰਾਣ ਮਹਾਕਥਾ ਵੀ ਹੋ ਰਹੀ ਹੈ।
ਓਮ ਨਮः ਸ਼ਿਵਾਏ ਜੀ। ਅੱਜ 21 ਤਰੀਕ ਨੂੰ ਕਲਸ਼ ਯਾਤਰਾ ਕੱਢੀ ਗਈ ਹੈ ਜੀ ਬਾਬਾ ਸੋਢੀ ਮੰਦਿਰ ਤੋਂ ਗੌਰੀ ਸ਼ੰਕਰ ਧਾਮ।
ਜੀ।
ਤੇ ਕੱਲ੍ਹ ਤੋਂ 22 ਜੁਲਾਈ ਤੇ 1 ਅਗਸਤ 2024 ਸ਼ਿਵ ਮਹਾਪੁਰਾਣ ਦੀ ਕਥਾ ਹੋ ਰਹੀ ਹੈ ਜੀ। ਜ਼ਰੂਰ ਜ਼ਰੂਰ ਪਹੁੰਚੋ ਜੀ। ਤੇ ਮੂਰਤੀ ਸਥਾਪਨਾ 22 ਜੁਲਾਈ ਤੋਂ 28 ਜੁਲਾਈ ਤੱਕ ਹੈ ਜੀ। ਤੇ ਜ਼ਰੂਰ ਮੂਰਤੀ ਸਥਾਪਨਾ ਵਿੱਚ ਸਹਿਯੋਗ ਲਿਓ। ਸਾਵਣ ਮਹੀਨਾ ਸ਼ੁਰੂ ਹੋ ਗਿਆ ਜੀ।
ਜੀ।
ਸਾਵਣ ਮਹੀਨੇ ਵਿੱਚ ਬਹੁਤ ਮਹੱਤਵਤਾ ਹੈ ਸ਼ਿਵ ਮਹਾਪੁਰਾਣ ਦੀ ਸੁਣਨੇ ਦੀ।
ਜੀ। ਕਥਾ ਜਿਹੜੀ ਕਿੰਨੇ ਤੋਂ ਕਿੰਨੇ ਵਜੇ ਤੱਕ ਹੋਇਆ ਕਰੂਗੀ?
ਕਥਾ ਦਾ ਸਮੇਂ ਹੈ ਜੀ 4 ਵਜੇ ਤੋਂ 7 ਵਜੇ ਤੱਕ ਜੀ।
ਸ਼ਾਮ ਦੇ?
ਹਾਂਜੀ।
ਜੀ।
ਤੇ 7 ਵਜੇ ਤੋਂ ਬਾਅਦ ਭੰਡਾਰਾ ਹੈ ਜੀ।
ਜੀ।
7 ਵਜੇ ਦਾ ਪ੍ਰਸ਼ਾਦ, ਸ਼ਿਵ ਮਹਾਪੁਰਾਣ ਕਥਾ ਦਾ ਪ੍ਰਸ਼ਾਦ 7 ਤੋਂ 8 ਵਜੇ ਤੱਕ ਜੀ ਪ੍ਰਸ਼ਾਦ ਦਾ ਸਮੇਂ ਹੈ ਜੀ।
ਹਰ ਰੋਜ਼?
ਹਾਂਜੀ।
ਜੀ।
ਤੇ ਉਸ ਤੋਂ ਬਾਅਦ ਹੈਗਾ ਜੀ ਆਪਣਾ 31 ਤਰੀਕ ਦੀ ਹੈ ਜੀ ਮੂਰਤੀ ਸਥਾਪਨਾ ਹੈ ਜੀ, 31 ਤਰੀਕ ਦੀ।
ਜੀ।
ਹਾਂਜੀ। ਤੇ 30 ਤਰੀਕ ਦੀ ਜੀ ਸ਼ੋਭਾ ਯਾਤਰਾ ਹੈ।
ਜੀ।
ਹਾਂ, ਸ਼ੋਭਾ ਯਾਤਰਾ ਵੀ ਜ਼ਰੂਰ ਆਓ ਜੀ। ਸਾਵਣ 'ਚ ਸ਼ੋਭਾ ਯਾਤਰਾ ਹੈ ਜੀ। ਇਹ ਸਾਰੀ ਪਰਿਕਰਮਾ ਕੁਰਾਲੀ ਸ਼ਹਿਰ ਵਿੱਚ ਕਰੀ ਜਾਏਗੀ ਜੀ।
ਜੀ।
ਸ਼ੋਭਾ ਯਾਤਰਾ ਦੀ, ਹਾਂਜੀ। ਤੇ
ਇਹ ਆਪਣੇ ਕਥਾ ਕੌਣ ਕਰ ਰਹੇ ਨੇ?
ਕਥਾ ਅਰੁਣ ਸ਼ਰਨ ਜੀ ਮਹਾਰਾਜ ਹੈ ਜੀ, ਵਰਿੰਦਾਵਨ ਤੋਂ।
ਜੀ।
ਜਿਹੜੇ ਸ਼ਿਵ ਮਹਾਪੁਰਾਣ ਦੀ ਕਥਾ ਕਰ ਰਹੇ ਹੈ ਜੀ।
ਜੀ।
ਜ਼ਰੂਰ ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਜੀ, ਜ਼ਰੂਰ ਜ਼ਰੂਰ ਪਹੁੰਚੋ ਸ਼੍ਰੀ ਗੌਰੀ ਸ਼ੰਕਰ ਧਾਮ, ਨਜ਼ਦੀਕ ਖਾਟੂ ਸ਼ਾਮ ਮੰਦਿਰ, ਵਾਰਡ ਨੰਬਰ 14। ਪੂਰੇ ਪਰਿਵਾਰ ਸਮੇਤ ਆਓ ਜੀ ਤੇ ਪ੍ਰਭੂ ਦੀ ਕਿਰਪਾ ਦਾ ਗੁਣਗਾਨ ਸੁਣੋ ਜੀ ਤੇ ਕਿਰਪਾ ਪ੍ਰਾਪਤ ਕਰੋ ਜੀ।
ਜੀ।
ਬੋਲੋ ਸ਼ੰਕਰ ਭਗਵਾਨ ਕੀ ਜੈ।
ਅਨੀਤਾ ਰਾਣੀ ਜੀ, ਜੋ ਅੱਜ ਇਹ ਕਲਸ਼ ਯਾਤਰਾ ਕੱਢੀ ਗਈ ਹੈ ਅਤੇ ਕਥਾ ਵੀ ਸ਼ੁਰੂ ਹੋ ਰਹੀ ਹੈ, ਇਹਦੇ ਬਾਰੇ।
ਸਭ ਤੋਂ ਪਹਿਲਾਂ ਬੋਲੋ ਗੌਰੀ ਸ਼ੰਕਰ ਧਾਮ ਕੀ ਜੈ। ਔਰ ਉਸ ਤੋਂ ਬਾਅਦ ਆਪਾਂ ਕਥਾ ਬਾਰੇ ਵਿਚਾਰ ਕਰਦੇ ਹਾਂ। ਅੱਜ ਆਪਾਂ ਨੇ ਕਲਸ਼ ਯਾਤਰਾ ਕੱਢੀ ਹੈ। ਇਹ ਦੂਜਾ ਕੱਲ੍ਹ ਤੋਂ ਆਪਣੀ ਕਥਾ ਸ਼ੁਰੂ ਹੈ, 4 ਤੋਂ 7। ਇਹ ਜੋਤਲਿੰਗ, 12 ਜੋਤਲਿੰਗ ਦੀ ਸਥਾਪਨਾ ਹੈ ਔਰ ਇੱਕ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ, ਲక్ష్ਮੀ ਨਾਰਾਇਣ ਦੀ, ਸ਼ਿਵ ਪਰਿਵਾਰ, ਇਹ ਸਾਰੇ ਆਪਣਾ ਸਥਾਪਿਤ ਹੋਣੇ ਆ ਆਪਣੇ। ਫਿਰ ਸ਼ੋਭਾ ਯਾਤਰਾ ਵੀ ਕੱਢੀ ਜਾਣੀ 30 ਤਰੀਕ ਨੂੰ ਤੇ 31 ਦੀ ਸਥਾਪਨਾ। ਠੀਕ ਹੈ। ਔਰ ਵੱਧ ਚੜ੍ਹ ਕੇ ਆਪਾਂ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਗੌਰੀ ਸ਼ੰਕਰ ਧਾਮ ਪਹੁੰਚੋ ਔਰ ਕਥਾ ਦਾ ਆਨੰਦ ਲਓ। ਸ਼ਿਵ ਪੁਰਾਣ ਖੁੱਲ੍ਹਿਆ ਵੀ ਇਹ ਸਾਡੇ ਕੁਰਾਲੀ ਦੇ ਭਾਗ ਚੰਗੇ ਆ, ਜਿਹੜੀਆਂ ਔਰ ਇੱਕ ਭਾਗਵਤ ਕਥਾ, ਸ਼ਿਵ ਪੁਰਾਣ, ਦੇਵੀ ਭਾਗਵਤ ਹੁੰਦੀਆਂ ਰਹਿੰਦੀਆਂ ਨੇ, ਇਹ ਸਭ ਤੋਂ ਮਹੱਤਵ ਰੱਖਦੀਆਂ ਨੇ। ਤੇ ਬਾਕੀ ਅਸੀਂ ਹੋਰ ਜ਼ਿਆਦਾ ਕੁਛ ਨਾ ਕਹਿੰਦੇ ਹੋਏ ਆਪਾਂ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਸ਼ਿਵ ਪੁਰਾਣ ਕਥਾ ਸੁਣਨੇ ਲਈ ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਕਿਰਪਾ ਕਰੋ। 4 ਤੋਂ 7, ਹਾਂ, ਗੌਰੀ ਸ਼ੰਕਰ ਧਾਮ, ਵਾਰਡ ਨੰਬਰ 14। ਤੇ ਕਥਾ ਤੋਂ ਬਾਅਦ ਲੰਗਰ ਵੀ ਹੈਗਾ ਰੋਜ਼, ਕਦੀ ਦਾਲ ਚੌਲ, ਰਾਜਮਾਂਹ ਚੌਲ, ਪੂਰੀ ਆਲੂ, ਰੋਜ਼ ਲੰਗਰ ਚੱਲੂਗਾ।
ਪ੍ਰਸ਼ਾਦ ਦੇ ਰੂਪ 'ਚ।
ਹਾਂ, ਪ੍ਰਸ਼ਾਦ ਦੇ, ਕਥਾ ਤੋਂ ਬਾਅਦ। ਠੀਕ ਹੈ ਜੀ। ਬਾਕੀ ਆਪਾਂ ਧੀਮਾਨ ਸਾਹਿਬ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡਾ ਵੀਰ ਤੇ ਬੜਾ ਪਤਾ ਨਹੀਂ ਤਾਂ ਛੋਟਾ ਹੈ, ਪਰ ਸਾਡੇ ਨਾਲ ਹਾਜ਼ਰ ਹਰ ਟਾਈਮ ਰਹਿੰਦਾ। ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆਪਾਂ। ਤੁਸੀਂ ਵੀ ਗੌਰੀ ਸ਼ੰਕਰ ਧਾਮ 'ਚ ਡੇਲੀ ਆਉਣਾ।
ਡੇਲੀ ਆਉਂਗੇ ਜੀ।
ਠੀਕ ਹੈ ਜੀ। ਔਰ ਕਥਾ ਦਾ ਆਨੰਦ ਵੀ ਲੈਣਾ ਔਰ YouTube ਤੇ ਵੀ ਪਾਣਾ। ਠੀਕ ਹੈ ਜੀ। ਬਾਕੀ ਬੋਲੋ ਗੌਰੀ ਸ਼ੰਕਰ ਧਾਮ ਕੀ ਜੈ। ਗੌਰੀ ਸ਼ੰਕਰ ਧਾਮ ਕੀ ਜੈ।
ਹਾਂਜੀ, ਨਮਸਕਾਰ ਜੀ।
हाँ जी, नमस्कार जी।
ਜੀ, ਆਪਣਾ ਸ਼ੁਭ ਨਾਮ?
जी, शशि वर्मा।
ਜੀ, ਸੋ ਵਰਮਾ ਜੀ, ਅੱਜ ਕਲਸ਼ ਯਾਤਰਾ ਕੱਢੀ ਗਈ ਹੈ, ਇਹ ਕਿਸ ਸਬੰਧ ਦੇ ਵਿੱਚ ਕੱਢੀ ਗਈ ਹੈ?
ये शिव पुराण रखा जाएगा जी, 12 ज्योतिर्लिंगों की स्थापना हो रही है।
जी।
आज कलश यात्रा थी, सोढी बाबा मंदिर से भर के लेके आई हैं।
हाँ जी।
और अब 11 दिन यहाँ पर चलेगी कथा। 1 अगस्त को जो है भंडारा होएगा संपूर्ण।
ਕਿੱਥੇ ਚੱਲਣੀ ਹੈ?
ये गौरी शंकर धाम है, खाटू श्याम मंदिर के पास।
हाँ जी।
यहाँ पर जी।
14 ਨੰਬਰ ਵਾਰਡ।
14 नंबर वार्ड है, हाँ जी, 14 नंबर वार्ड है और खाटू श्याम मंदिर के पास है बिल्कुल।
ਜੀ, ਇਹਦੀ ਟਾਈਮਿੰਗ ਕੀ ਹੈ?
4 ਤੋਂ 7, जब तक प्रभु इच्छा है, हाँ, तब तक चली करेगी कथा। 4 बजे स्टार्ट हो जाया करेगी।
ਜੀ।
हाँ जी।
ਭੰਡਾਰਾ ਵੀ ਚੱਲਿਆ ਕਰੂ?
हाँ जी, भंडारा भी, प्रसाद जो भी है, प्रसाद चलेगा।
ਪ੍ਰਸ਼ਾਦ ਚੱਲੇਗਾ।
हाँ जी, हाँ जी, हाँ जी। 1 ਅਗਸਤ ਨੂੰ ਸੰਪੂਰਨ ਭੰਡਾਰਾ ਹੈ ਜੀ। ਹਾਂਜੀ, ਹਾਂਜੀ।
ਤੁਹਾਡਾ ਕੀ ਨਾਂ ਹੈ?
ਮਹਿਕ।
ਮਹਿਕ ਜੀ, ਅੱਜ ਤੁਸੀਂ ਵੀ ਇਸ ਕਲਸ਼ ਯਾਤਰਾ ਦੇ ਵਿੱਚ ਆਏ ਆ, ਪੈਦਲ ਹੀ ਆਏ ਹੋ?
ਹਾਂਜੀ।
ਨੰਗੇ ਪੈਰ?
ਹਾਂਜੀ।
ਅੱਛਾ, ਇਹ ਤੁਹਾਡੇ ਪੈਰਾਂ ਨੂੰ ਕੁਛ ਹੋਇਆ ਨਹੀਂ ਹੈਗਾ?
ਅੱਛਾ, ਤੁਸੀਂ ਮੰਦਿਰ ਜਾਂਦੇ ਹੁੰਦੇ ਹੋ ਨਾ?
ਹਾਂਜੀ।
ਮੱਥਾ ਟੇਕਦੇ ਹੁੰਦੇ ਹੋ?
ਹਾਂਜੀ।
ਹਰ ਰੋਜ਼?
ਹਰੀ ਹਰੀ ਦੁਰਵਾ ਚੜੇ ਗਜਾਨੰਦ ਹਰੇ ਹਰੇ, ਓ ਸ਼ੀਸ਼ ਤੁਮਹਾਰਾ ਬੜਾ ਰੇ ਗਜਾਨੰਦ, ਸਵਾ ਮਨ ਮੁਕਟ ਚੜੇ ਗਜਾਨੰਦ ਹਰੇ ਹਰੇ। ਸ਼ੰਕਰ ਭਗਵਾਨ ਕੀ ਜੈ। ਬਸ ਮੈਂ ਨਹੀਂ।